ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹਾਜ਼ਰ ਹਾਂ ਜੀ ਅੱਜ ਆਪਾਂ ਨਵੀਂ ਵੀਡੀਓ ਲੈ ਕੇ, ਕੁਛ ਤੁਹਾਡੇ ਕਮੈਂਟਾਂ ਦੇ ਆਨਸਰ ਆ, ਕੁਛ Good News ਆ। ਤੇ ਬਾਕੀ ਜਿਹੜੇ ਵੀ ਵੀਰਾਂ ਨੇ ਆਪਣਾ ਹਜੇ ਤੱਕ ਚੈਨਲ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਕਰ ਲੈਣ, ਤੇ ਜਿਨ੍ਹਾਂ ਨੇ ਵੀਰਾਂ ਭੈਣਾਂ ਨੇ ਜੀ ਕੀਤਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਇੱਕ ਰਿਕੁਐਸਟ ਹੀ ਆ ਵੀ ਜੇ ਤੁਹਾਨੂੰ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਵਾ, ਕੰਮ ਦੀਆਂ ਲੱਗਦੀਆਂ ਹੁੰਦੀਆਂ ਵਾ, ਤੇ ਉਹਦੇ ਵਿੱਚ ਇੱਕ ਤੁਸੀਂ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇੰਨੇ ਨਾਲ ਆਪਣਾ ਵੀ ਹੌਸਲਾ ਵੱਧ ਜਾਂਦਾ ਤੇ ਆਪਾਂ ਤੁਹਾਡੇ ਲਈ ਫੇਰ ਹੋਰ ਨਵੀਂ ਜਾਣਕਾਰੀ ਇਕੱਠੀ ਕਰਕੇ ਵੀਡੀਓ ਲੈ ਕੇ ਆਉਂਦੇ ਹਾਂ। ਆਪਣੀਆਂ ਵੀਡੀਓ ਤੁਹਾਨੂੰ ਪਤਾ ਹੀ ਆ ਵੀ ਜ਼ਿਆਦਾਤਰ ਤੇ Italy ਦੀ ਜਿਹੜੀ ਇਮੀਗ੍ਰੇਸ਼ਨ ਨੂੰ ਲੈ ਕੇ ਹੁੰਦੀਆਂ, ਜਿਹੜੇ ਵੀਰ ਭੈਣ ਇੱਥੇ ਆ ਚੁੱਕੇ ਆ ਜਾਂ ਜਿਨ੍ਹਾਂ ਨੇ ਆਉਣਾ, ਤੇ ਜਿਹੜੇ ਵੀਰ ਭੈਣ ਹਜੇ ਕਮੈਂਟ ਕਰਦੇ Italy ਆਉਣ ਬਾਰੇ, ਪੇਪਰ ਭਰਾਉਣ ਬਾਰੇ, ਵੀ ਅੱਗੇ ਆਉਣ ਬਾਰੇ ਸੋਚ ਰਹੇ, ਉਹਨਾਂ ਲਈ ਵੀ ਅੱਜ ਆਪਣੇ ਕੋਲੇ Good News ਆ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੀ ਪੂਰੀ ਡਿਟੇਲ 'ਚ ਆ ਜਿਹੜੀ ਵੀਡੀਓ ਇਟਾਲੀਅਨ ਵੌਇਸ ਤੇ ਚੈਨਲ ਤੇ ਰਾਤ ਆਈ ਆ, ਤੇ ਵੀ ਅੱਜ ਸੁਬਾਹ ਤੁਹਾਡੇ ਕੋਲੇ ਪਹੁੰਚੀ ਹੋਣੀ ਆ, ਰਾਤ ਅਪਲੋਡ ਕੀਤੀ ਸੀਗੀ, ਤੇ ਉਹ ਤੁਸੀਂ ਸੁਣ ਸਕਦੇ ਆ। ਤੇ ਬਾਕੀ ਆਪਾਂ ਚੱਲਦੇ ਹਾਂ। ਹਾਂਜੀ, ਜਿਹੜੀ Good News ਆ, Good News ਇਹ ਆ ਵੀ ਜਿਹੜੀ Italy ਦੀ ਵੀ ਜਿਹੜੀ ਫਲੂਸੀ ਆਪਾਂ ਜਿਹੜੇ ਪੇਪਰ ਆ, ਵੀਰ ਭੈਣ ਬਹੁਤ ਪੁੱਛਦੇ ਆ ਵੀ ਹੁਣ ਪੇਪਰ ਕਦੋਂ ਭਰਾਏ ਜਾਣਗੇ, ਵੀ ਅੱਗੇ ਸਾਲ ਕਦੋਂ ਓਪਨ ਹੋਣਗੇ, ਵੀ ਹੋਣਗੇ ਜਾਂ ਨਹੀਂ, ਤੇ ਉਹਨਾਂ ਲਈ Good News ਆ, ਕਿਉਂਕਿ ਹੁਣ ਫੇਰ ਜਿਹੜੇ ਆ 2026, 27, 28 ਤੇ ਤਿੰਨਾਂ ਸਾਲਾਂ ਲਈ ਸਰਕਾਰ ਫੇਰ ਪੇਪਰ ਆ ਜਿਹੜੇ ਓਪਨ ਕਰਨ ਜਾ ਰਹੀ ਆ, ਖੋਲ੍ਹਣ ਜਾ ਰਹੀ ਆ। ਬਸ ਹੁਣ ਉਹ ਅੱਗੇ ਜਾ ਕੇ ਥੋੜ੍ਹੀ ਜਿਹੀ ਚੇਂਜ ਆ ਇਹਦੇ ਵਿੱਚ, ਉਹ ਤੁਸੀਂ ਦੂਜੇ ਚੈਨਲ ਤੇ ਇਟਾਲੀਅਨ ਵੌਇਸ ਤੇ ਸਾਰੀ ਵੀਡੀਓ ਤੁਸੀਂ ਸੁਣ ਸਕਦੇ ਆ। ਤੇ ਕਲੈਕਟ ਡੇਟ ਕਦੋਂ ਹੋਊਗੀ, ਕਦੋਂ ਭਰੇ ਜਾਣਗੇ, ਕੀ ਹਿਸਾਬ ਹੋਊ, ਕੀ ਕੋਟਾ ਹੋਊਗਾ, ਆਪਾਂ ਨਾਲ ਦੀ ਨਾਲ ਹੀ ਤੁਹਾਨੂੰ ਜਿਵੇਂ ਜਿਵੇਂ ਅਪਡੇਟ ਆਪਣੇ ਕੋਲੇ ਆਊਗੀ, ਉਵੇਂ ਆਪਾਂ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਦੇ ਰਵਾਂਗੇ। ਹਾਂਜੀ, ਅੱਗੇ ਇੱਕ ਵੀਰ ਦਾ ਕਮੈਂਟ ਸੀਗਾ, ਸਤਿ ਸ਼੍ਰੀ ਅਕਾਲ ਸਿਸ, ਕੀ ਫਿੰਗਰ ਤੋਂ ਪਹਿਲਾਂ passport ਤੇ nome cognome ਕਰਵਾਉਣਾ ਜ਼ਰੂਰੀ ਆ? ਨਹੀਂ ਜੀ, ਜਿਸ ਤਰ੍ਹਾਂ ਹੀ ਤੁਹਾਡੇ ਪਹਿਲਾਂ ਡਾਕੂਮੈਂਟ ਤਿਆਰ ਹੋਏ ਆ ਸਾਰੇ, ਤੇ ਉਸੇ ਤਰ੍ਹਾਂ ਜਿਵੇਂ ਤੁਹਾਡਾ ਪਹਿਲਾਂ ਪਾਸਪੋਰਟ ਆ, ਹੁਣ ਜਦੋਂ ਤੁਸੀਂ ਫਿੰਗਰਾਂ ਤੇ ਜਾਓਗੇ ਤੇ ਉਸੇ ਤਰ੍ਹਾਂ ਹੀ ਲੈ ਜਿਓ, ਤੇ ਵੀ ਇਹਦੀ ਕੋਈ ਲੋੜ ਨਹੀਂ ਗੀ nome cognome ਕਰਵਾਉਣ ਦੀ, ਤੇ ਤੁਸੀਂ ਉਸੇ ਤਰ੍ਹਾਂ ਹੀ ਲੈ ਜਿਓ, ਜਿਵੇਂ ਤੁਹਾਡੇ ਪਹਿਲਾਂ ਸਾਰਾ ਕੁਛ ਤਿਆਰ ਹੋਇਆ ਵਾ, ਉਸੇ ਤਰ੍ਹਾਂ ਲੈ ਜਿਓ। ਪਰ ਇੱਕ ਹਾਂ, ਤੁਹਾਨੂੰ ਆਪਾਂ ਕੱਲ੍ਹ ਦੀ ਵੀਡੀਓ 'ਚ ਵੀ ਦੱਸਿਆ ਸੀ ਵੀ ਜਦੋਂ ਤੁਸੀਂ ਫਿੰਗਰਾਂ ਤੇ ਜਾਓਗੇ, ਜਿਹੜੇ ਆਪਣੇ ਨਾਲ ਨਵੇਂ ਵੀਰ ਜੁੜੇ ਆ, ਜਿਨ੍ਹਾਂ ਨੇ ਹਜੇ ਆਪਣੇ ਕੱਲ੍ਹ ਦੀ ਵੀਡੀਓ ਨਹੀਂ ਸੁਣੀ ਗੀ ਜਾਂ ਫਿਰ ਹਜੇ ਫਿੰਗਰ ਕਰਾਉਣ ਜਾਣਾ ਵਾ, ਤੇ ਉਹ ਵੀ ਸੁਣ ਲੈਣ। ਤੇ ਵੀ ਜਦੋਂ ਵੀ ਤੁਸੀਂ ਜਾਣਾ ਵਾ ਤੇ ਜਿੰਨੇ ਵੀ ਤੁਹਾਡੇ ਮਤਲਬ ਪੇਪਰ ਆ ਤੁਹਾਡੇ ਕੋਲ ਆ, ਡਾਕੂਮੈਂਟ ਆ, ਘਰ ਦੀ ਹੋਸਪਿਟੀ ਆ, Alloggiativa ਵਾ ਜਾਂ ਹੋਰ ਕੋਈ ਵੀ ਆ, ਤੇ ਉਹ ਤੁਸੀਂ ਉਹਦੀਆਂ ਫੋਟੋ ਕਾਪੀਆਂ, ਜਿਹੜੀ ਤੁਸੀਂ ਕਿੱਟ ਜਮ੍ਹਾਂ ਕਰਵਾਈ ਸੀਗੀ, ਉਹਦੀਆਂ ਫੋਟੋ ਕਾਪੀਆਂ ਤੁਸੀਂ ਜ਼ਰੂਰ ਨਾਲ ਲੈ ਕੇ ਜਾਣਾ। ਉੱਥੇ ਉਹਨਾਂ ਦਾ ਪਤਾ ਨਹੀਂ ਉਹਨਾਂ ਨੇ ਕਿਹੜਾ ਡਾਕੂਮੈਂਟ ਮੰਗ ਲੈਣਾ ਵਾ, ਤੇ ਤਾਂ ਕਿ ਉਹ ਤੁਹਾਡੇ ਕੋਲ ਹੋਵੇ। ਫਿਰ ਤੁਹਾਨੂੰ ਪਤਾ ਹੀ ਆ, ਜੇ ਫਿਰ ਨਾ ਹੋਇਆ ਅਗਾਂਹ, ਫਿਰ ਤੁਹਾਨੂੰ ਅੱਗੇ ਦੀ ਡੇਟ ਦੇ ਦਿੱਤੀ ਤੇ ਫਿਰ ਫਿਰ ਤੁਹਾਨੂੰ ਔਖਾ ਹੋਊਗਾ ਜਾਣਾ ਆਉਣਾ, ਕਿਉਂਕਿ ਕਈ ਵੀਰਾਂ ਦੇ ਪੇਪਰ ਹੋਰ ਜਗ੍ਹਾ ਭਰੇ ਹੁੰਦੇ ਆ, ਕੰਮ ਹੋਰ ਜਗ੍ਹਾ ਕਰਦੇ ਹੁੰਦੇ ਆ, ਫਿਰ ਉਹਨਾਂ ਨੂੰ fingera ਵਾਸਤੇ ਆਉਣਾ ਜਾਣਾ ਬਹੁਤ ਔਖਾ ਹੋ ਜਾਂਦਾ। ਇਸੇ ਕਰਕੇ ਤੁਹਾਨੂੰ ਆਪਾਂ ਕਹਿੰਦੇ ਆ, ਹਰੇਕ ਵੀਡੀਓ 'ਚ ਦੱਸਦੇ ਰਹਿੰਦੇ ਆ ਵੀ ਉਹ ਤੁਸੀਂ ਆਪਦੇ ਜਿਹੜੇ ਜਿੰਨੇ ਵੀ ਤੁਹਾਡੇ ਕੋਲ ਪੇਪਰ ਆ, ਹੈ ਨਾ, ਆਪਾਂ ਇੰਡੀਆ ਤੋਂ ਵੀ ਤੁਹਾਨੂੰ ਦੱਸਦੇ ਆ ਰਹੇ ਹਾਂ ਵੀ ਜਦੋਂ ਵੀਰਾਂ ਨੇ ਉੱਥੇ ਵੀ ਐਮਬੈਸੀ 'ਚ ਪੇਪਰ ਜਮ੍ਹਾਂ ਕਰਾਉਣ ਜਾਂਦੇ ਆ, ਇਹਦਾ ਕੋਈ ਭਾਰ ਨਹੀਂ ਹੁੰਦਾ। ਜਿੰਨੇ ਵੀ ਆਪਣੇ ਡਾਕੂਮੈਂਟ ਹੁੰਦੇ ਆ, ਪੇਪਰ ਹੁੰਦੇ ਆ, ਤੇ ਉਹ ਤੁਸੀਂ ਨਾਲ ਲੈ ਕੇ ਜਾਇਆ ਕਰੋ, ਉਹਦੀਆਂ ਫੋਟੋ ਕਾਪੀਆਂ, ਪੇਪਰ ਵੀ ਪਤਾ ਨਹੀਂ ਹੁੰਦਾ ਉਹਨਾਂ ਨੇ ਕਦੋਂ ਕੀ ਮੰਗ ਲੈਣਾ। ਇਸੇ ਤਰ੍ਹਾਂ ਹੀ ਤੁਸੀਂ ਇੱਧਰ ਕਰਿਆ ਕਰੋ ਵੀ ਜਦੋਂ ਤੁਸੀਂ ਜਾਣਾ ਹੁੰਦਾ ਆਪਦੇ ਫਾਤੂਰੇ ਕਸਤੂਰੇ, ਜਿਹੜੇ ਵੀ ਤੁਹਾਡੇ ਕੋਲ ਫੋਟੋ ਕਾਪੀਆਂ ਹੁੰਦੀਆਂ ਜਾਂ ਤੁਹਾਡੇ ਓਰੀਜਨਲ ਪੇਪਰ ਜੋ ਵੀ ਹੁੰਦਾ, ਤੁਸੀਂ ਉਹ ਨਾਲ ਲੈ ਕੇ ਜਾਇਆ ਕਰੋ। ਉੱਥੇ ਪਤਾ ਨਹੀਂ ਹੁੰਦਾ ਉਹਨਾਂ ਨੇ ਕੀ ਮੰਗ ਲੈਣਾ ਤੇ ਫਿਰ ਤੁਹਾਨੂੰ ਪਤਾ ਹੀ ਆ, ਡੇਟ ਜਲਦੀ ਨਹੀਂ ਮਿਲਦੀ, ਫਿਰ ਅੱਗੇ ਤੋਂ ਅੱਗੇ ਜਾ ਕੇ ਫਿਰ ਖੱਜਲ ਖੁਆਰੀ ਹੁੰਦੀ ਆ। ਹਾਂਜੀ, ਅੱਗੇ ਇੱਕ ਵੀਰ ਦਾ ਕਮੈਂਟ ਸੀਗਾ। ਹਾਂਜੀ, ਸਤਿ ਸ੍ਰੀ ਅਕਾਲ ਸਿਸ, ਮੈਂ 2022 ਚ ਆਇਆ ਸੀ 9 ਮਹੀਨਿਆਂ ਵਾਲੇ ਪੇਪਰ ਤੇ, 2024 ਚ ਪੱਕਾ ਹੋਇਆ। ਮੇਰੇ ਪਾਸ 14,000 reddito ਹੈ, ਪਰ carta d'identità ਅਭੀ ਨਹੀਂ ਬਣਿਆ ਹੈ। ਕਿਆ ਫੈਮਿਲੀ ਕਾ domanda ਹੋ ਸਕਦਾ? ਹਾਂਜੀ, ਜੇ ਤੁਹਾਡੇ ਕੋਲੇ reddito ਹੈ ਵੀ ਫਿਰ ਤੁਹਾਡਾ ਜਿਹੜਾ ਫੈਮਿਲੀ domanda ਤੁਸੀਂ ਕਰ ਸਕਦੇ ਆ। ਉਹਦੇ ਲਈ ਤੁਹਾਨੂੰ ਇੱਕ ਮਕਾਨ ਦੀ ਲੋੜ ਪੜੇਗੀ। ਵੀਰ ਨੇ ਹਿੰਦੀ 'ਚ ਕਮੈਂਟ ਕੀਤਾ, ਇਸ ਕਰਕੇ ਮੈਨੂੰ ਹਿੰਦੀ 'ਚ ਮੈਂ ਰਿਪਲਾਈ ਕਰਨ ਲੱਗੀ ਹਾਂ ਬਈ ਉਹਦੇ ਲਈ ਤੁਹਾਨੂੰ ਇੱਕ ਮਕਾਨ ਦੀ ਲੋੜ ਪੜੇਗੀ, ਉਹ ਆਪਣਾ ਹੋ ਜਾਂ ਫਿਰ ਰੈਂਟ 'ਤੇ ਤੁਸੀਂ ਲੈ ਸਕਦੇ ਆ। ਤੇ ਇੱਕ ਤੁਹਾਨੂੰ ਜੋ ਪਿਛਲੇ ਸਾਲ ਕੀ ਕੁੱਦ ਹੁੰਦੀ ਆ, ਮਤਲਬ ਆਪਣਾ ਜਿੰਨਾ ਆਪਾਂ ਕੰਮ ਕੀਤਾ, ਤੁਹਾਨੂੰ ਪਤਾ ਹੀ ਹੋਊਗਾ ਇੱਥੋਂ ਦਾ, ਕਿਉਂਕਿ ਤੁਹਾਨੂੰ 2-3 ਸਾਲ ਹੋ ਗਏ ਆਇਆਂ ਨੂੰ, ਤੇ ਉਹ ਜਿਹੜੀ ਕੁੱਦ ਹੁੰਦੀ ਆ ਤੇ ਉਹ ਨਾਲ ਲੱਗੂਗੀ ਤੇ ਫਿਰ ਤੁਸੀਂ ਆਪਦਾ ਜਿਹੜਾ ਫੈਮਿਲੀ ਦਾ domanda ਵਾ ਕਰ ਸਕਦੇ ਆ। ਹਾਂਜੀ, ਬਾਕੀ ਜਿਹੜੇ ਬਹੁਤ ਕਮੈਂਟ ਆਪਾਂ ਨੂੰ ਸਾਲ ਵਾਲੇ ਪੇਪਰਾਂ ਦੇ ਆਏ ਆ, 9 ਮਹੀਨੇ ਵਾਲੇ ਤਾਂ ਨਹੀਂ, ਸਾਲ ਵਾਲੇ ਜਿਹੜੇ ਵੀਰਾਂ ਨੇ ਪੇਪਰ ਭਰਾਏ ਆ, ਉਹਨਾਂ ਦੇ ਬਹੁਤ ਕਮੈਂਟ ਆਏ ਆ ਵੀ ਜੇ ਹਜੇ ਤੱਕ ਵੀ ਸਾਲ ਵਾਲੇ ਪੇਪਰਾਂ ਦਾ ਕੋਟਾ ਹੈਗਾ, ਸਾਡੇ ਪੇਪਰ ਨਿਕਲੇ ਨਹੀਂ ਗੇ ਸਾਲ ਵਾਲੇ। ਪਹਿਲਾਂ ਵੀ ਆਪਾਂ ਤੁਹਾਨੂੰ ਦੱਸਿਆ ਵੀ ਹਰੇਕ ਵੀਡੀਓ 'ਚ ਦੱਸਦੇ ਆ ਵੀ ਜਿਹੜੇ ਸਾਲ ਵਾਲੇ ਪੇਪਰ ਆ, ਉਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਵਾ ਨਿਕਲਣ ਨੂੰ। ਤੇ ਵੀ ਆਪਾਂ ਤੁਹਾਨੂੰ ਕਹਿੰਦੇ ਹਾਂ ਵੀ ਤੁਹਾਡੇ ਸਾਲ ਵਾਲੇ ਪੇਪਰ ਆ ਜਿਹੜੇ ਉਹ ਨਿਕਲ ਆਉਣਗੇ, ਤੁਸੀਂ ਵੇਟ ਕਰੋ, ਜ਼ਰੂਰ ਨਿਕਲ ਆਉਣਗੇ। ਹੁਣ ਕਈ ਜ਼ਿਲ੍ਹਿਆਂ 'ਚ ਪਤਾ ਨਹੀਂ ਕੀ ਗੱਲ ਸੀਗੀ ਵੀ ਪੇਪਰ ਜਿਹੜੇ ਇਹਨਾਂ ਨੇ ਬਲੌਕ ਕੀਤੇ ਹੋਏ ਸੀ, ਹਜੇ ਤੱਕ ਨਹੀਂ ਨਿਕਲੇ। ਤੇ ਉਹਦੀ ਵਜ੍ਹਾ ਕਰਕੇ ਵੀ ਕਈ ਵੀਰਾਂ ਦੇ ਵੀ ਪੇਪਰ ਹਜੇ ਨਹੀਂ ਨਿਕਲੇਗੇ ਤੇ ਉਹ ਵੀਰ ਵੇਟ ਕਰ ਸਕਦੇ ਆ। ਜੇ ਤੁਹਾਡਾ ਕੋਟੇ 'ਚ ਨਾਮ ਆ ਗਿਆ, ਇਸ ਸਾਲ ਤਾਂ ਤੁਹਾਨੂੰ ਆਪਾਂ ਦੱਸਿਆ ਹੀ ਸੀਗਾ ਵੀ ਜਿਹੜੇ ਵੀ ਮਤਲਬ ਕੋਟਾ ਜਿਹੜਾ ਘੱਟ ਵੀ ਮਤਲਬ ਜ਼ਿਆਦਾ ਸੀਗਾ ਤੇ ਪੇਪਰ ਘੱਟ ਭਰੇ ਗਏ ਆ, ਤੇ ਉਹਦੀ ਵਜ੍ਹਾ ਕਰਕੇ ਬਹੁਤ ਵੀ ਤਕਰੀਬਨ ਬਹੁਤ ਜ਼ਿਆਦਾ ਵੀਰਾਂ ਦੇ, ਭੈਣਾਂ ਦੇ ਪੇਪਰ ਜਿਹੜੇ ਨਿਕਲ ਵੀ ਚੁੱਕੇ ਆ। ਹਜੇ ਜਿਨ੍ਹਾਂ ਦੇ ਨਹੀਂ ਨਿਕਲੇਗੇ ਤੇ ਉਹ ਵੀ ਜਿਹੜੇ ਸਾਲ ਵਾਲੇ ਪੇਪਰ ਆ ਜਾਂ 9 ਮਹੀਨੇ ਵਾਲੇ ਆ ਤੁਹਾਡੇ, ਉਹ ਨਿਕਲ ਜਾਣਗੇ, ਤੁਸੀਂ ਵੇਟ ਕਰ ਸਕਦੇ ਆ। ਬਾਕੀ ਡੋਮੈਸਟਿਕ ਪੇਪਰਾਂ ਦਾ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀਗਾ ਬਈ ਉਹਦੇ ਲਈ ਆਪਾਂ ਹਜੇ ਤੁਹਾਨੂੰ ਕੁਛ ਨਹੀਂ ਕਹਿ ਸਕਦੇ, ਕਿਉਂਕਿ ਉਹਦਾ ਕੋਟਾ ਜਿਹੜਾ ਬਹੁਤ ਘੱਟ ਸੀ, ਪੇਪਰ ਬਹੁਤ ਜ਼ਿਆਦਾ ਭਰੇ ਗਏ ਸੀ। ਬਾਕੀ ਐਤਕੀ ਜਿਹੜੀਆਂ ਲੇਡੀਜ਼ ਨੂੰ ਕੋਟਾ ਜ਼ਿਆਦਾ ਸੀਗਾ ਭੈਣਾਂ ਨੂੰ, ਅਤੇ ਉਹਦੀ ਵਜ੍ਹਾ ਕਰਕੇ ਭੈਣਾਂ ਦੇ ਤਾਂ ਤਕਰੀਬਨ ਜਿੰਨੇ ਵੀ ਆਪਣੇ ਜਾਣ ਪਛਾਣ 'ਚ ਜਿੰਨੇ ਵੀ ਭਰੇ ਸੀਗੇ ਪੇਪਰ ਡੋਮੈਸਟਿਕ, ਉਹ ਨਿਕਲ ਚੁੱਕੇ ਆ, ਕਿਉਂਕਿ ਟਾਈਮ ਵੀ ਜ਼ਿਆਦਾ ਸੀ। ਇੱਕ ਭੈਣ ਦਾ ਤਾਂ ਆਪਾਂ ਤੁਹਾਨੂੰ ਦੱਸਿਆ ਸੀਗਾ, 9:05 ਸੀਗਾ ਟਾਈਮ, ਅਤੇ ਉਹਦੇ ਵੀ ਜਿਹੜੀ ਪੇਪਰ ਡੋਮੈਸਟਿਕ ਉਹ ਨਿਕਲ ਗਿਆ। ਅਤੇ ਬਾਕੀ ਇੱਕ ਵੀਰ ਦਾ ਕਮੈਂਟ ਸੀਗਾ, ਹਾਂਜੀ ਸਿਸ, ਜਦੋਂ ਕੋਟੇ 'ਚ ਨਾਮ ਆ ਜਾਂਦਾ ਤਾਂ ਕਿੰਨੇ ਦਿਨਾਂ ਬਾਅਦ ਪੇਪਰ ਆ ਜਿਹੜੇ ਨਿਕਲ ਜਾਂਦੇ ਆ? ਹਾਂਜੀ, ਜਦੋਂ ਕੋਟੇ 'ਚ ਨਾਮ ਆ ਜਾਂਦਾ, ਠੀਕ ਹੈ, ਉਹ ਤਾਂ ਨਾਲ ਦੀ ਨਾਲ ਹੀ ਆਪਾਂ ਨੂੰ ਜਦੋਂ ਪੇਪਰ ਨਿਕਲਣੇ ਸਟਾਰਟ ਹੁੰਦੇ ਆ, ਨਾਲ ਦੀ ਨਾਲ ਆਪਾਂ ਨੂੰ ਜਿਹੜਾ nulla osta ਮਿਲ ਜਾਂਦਾ। ਅੱਗੇ ਇੱਕ ਕਮੈਂਟ ਹੋਰ ਸੀਗਾ ਵੀਰ ਦਾ, ਆਪਾਂ ਨਾਲ ਹੀ ਰਿਪਲਾਈ ਕਰਦੇ ਹਾਂ। ਉਹ ਸੀਗਾ ਵੀ ਜਦੋਂ ਕੋਈ ਆਪਾਂ ਤੋਂ ਡਾਕੂਮੈਂਟ ਦੀ ਵਾਧ ਘਾਟ ਹੁੰਦੀ ਹੈ, ਕੋਈ ਮੰਗ ਲੈਂਦੇ ਆ, ਉਦੋਂ ਬਾਅਦ ਕਿੰਨੇ ਦਿਨਾਂ ਬਾਅਦ ਆਪਾਂ ਨੂੰ ਜਿਹੜਾ nulla osta ਮਿਲ ਜਾਂਦਾ ਵਾ। ਆਪਣੇ ਰਾਤ ਵਾਲੀ ਵੀਡੀਓ ਵੀ ਜਿਹੜੀ ਆਈ, ਉਹ 'ਚ ਵੀ ਦੱਸਿਆ ਸੀਗਾ ਅਤੇ ਹੁਣ ਵੀ ਆਪਾਂ ਦੱਸਦੇ ਹਾਂ, ਜਦੋਂ ਵੀ ਆਪਾਂ ਨੂੰ ਕੋਈ ਵਾਧ ਘਾਟ ਹੁੰਦੀ ਆ, ਆਪਾਂ ਚਲੋ ਤੁਹਾਨੂੰ ਸਟਾਰਟਿੰਗ ਤੋਂ ਦੱਸਦੇ ਹਾਂ, ਜਦੋਂ ਪੇਪਰ ਭਰੇ ਜਾਂਦੇ ਆ ਨਾ, ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ, ਜਿਹਨੇ ਵੀ ਆਪਣੇ ਪੇਪਰ ਭਰਾਏ ਹੁੰਦੇ ਆ ਨਾ, ਉਹ ਸਪੈਡ ID ਨਾਲ ਉਹ ਤੋਂ ਪਤਾ ਲੱਗ ਸਕਦਾ ਜਿਹਨੇ ਭਰੇ ਹੁੰਦੇ ਆ ਬਈ ਆਪਣਾ ਪੇਪਰ ਆ ਜਿਹੜੇ ਕੋਟੇ 'ਚ ਆ ਗਏ ਆ ਕਿ ਨਹੀਂ ਆਏ। ਜਦੋਂ ਆਪਣੇ ਪੇਪਰ ਕੋਟੇ 'ਚ ਆ ਜਾਂਦੇ ਆ, ਜਦੋਂ ਪੇਪਰ ਨਿਕਲਣੇ ਸਟਾਰਟ ਹੁੰਦੇ ਆ, ਪੇਪਰ ਨਿਕਲਣੇ ਸਟਾਰਟ ਹੁੰਦੇ ਆ, ਜੇ ਆਪਣੇ ਸਾਰੇ ਡਾਕੂਮੈਂਟ ਸਹੀ ਲਾਏ ਆ ਤੇ ਨਾਲ ਦੀ ਨਾਲ ਆਪਾਂ ਨੂੰ nulla osta ਮਿਲ ਜਾਂਦਾ। ਜੇ ਕੋਈ ਡਾਕੂਮੈਂਟ ਦੀ ਵਾਧ ਘਾਟ ਹੁੰਦੀ ਆ ਤੇ ਫਿਰ ਉਹ ਆਪਾਂ ਨੂੰ ਮੈਸੇਜ ਕਰਦੇ ਆ, ਆਪਣੇ ਕੋਲੇ 10 ਦਿਨਾਂ ਦਾ ਟਾਈਮ ਹੁੰਦਾ ਵਾ ਤੇ ਆਪਾਂ ਉਹ ਡਾਕੂਮੈਂਟ ਜਿਹਨੇ ਵੀ ਭਰਾਏ ਹੁੰਦੇ ਆ ਪੇਪਰ, ਤੇ ਉਹ ਡਾਕੂਮੈਂਟ ਜਾਂ ਜੇ ਕੋਈ ਉਹਦੇ ਕੋਲ ਹੈਗਾ ਦੇ ਸਕਦੇ ਆ, ਜਾਂ ਵਕੀਲ ਤੋਂ ਤਿਆਰ ਕਰਵਾ ਕੇ ਵੀ ਆਪਾਂ ਦੇ ਸਕਦੇ ਹਾਂ, ਠੀਕ ਆ। ਉਹ ਜਦੋਂ ਦੇ ਦਿੰਦੇ ਆ, ਉਸ ਤੋਂ ਬਾਅਦ 11 ਦਿਨਾਂ ਦਾ ਟਾਈਮ ਹੁੰਦਾ ਵਾ ਤੇ ਨਾਲ ਦੀ ਨਾਲ ਹੀ ਜਿਹੜਾ ਤੁਹਾਡਾ nulla osta ਆ ਜਾਂਦਾ ਵਾ। ਤੇ ਇਹ ਜ਼ਿਆਦਾ ਟਾਈਮ ਨਹੀਂ ਹੁੰਦਾ ਗਾ ਵੀ ਜਾਂ 2 ਮਹੀਨਿਆਂ ਜਾਂ 3 ਮਹੀਨਿਆਂ ਦਾ ਵੀ ਜਾਂ ਹਾਂ ਕੋਟੇ 'ਚ ਨਾਮ ਆ ਗਿਆ, ਠੀਕ ਆ, ਆ ਗਿਆ ਤਾਂ ਚਲੋ ਆਪਾਂ ਨੂੰ ਪਤਾ ਹੀ ਆ, ਉਦੋਂ ਹੀ ਪਤਾ ਲੱਗ ਜਾਂਦਾ ਹੈ ਨਾ, ਜਦੋਂ ਪੇਪਰ ਆਪਾਂ ਭਰੇ ਹੁੰਦੇ ਆ ਵੀ ਕੋਟੇ 'ਚ ਆਪਣਾ ਆ ਚੁੱਕੇ ਆ ਜਿਹੜੇ ਬੰਦੇ ਦੇ ਆਪਾਂ ਪੇਪਰ ਭਰੇ ਆ। ਤੇ ਜਦੋਂ ਪੇਪਰ ਨਿਕਲਣੇ ਸਟਾਰਟ ਹੁੰਦੇ ਆ, ਉਦੋਂ ਨਿਕਲ ਜਾਂਦੇ ਆ। ਜਦੋਂ ਕੋਈ ਉਹ ਡਾਕੂਮੈਂਟ ਦੀ ਵਾਧ ਘਾਟ ਮੰਗਦੇ ਆ, ਉਦੋਂ ਬਾਅਦ ਜ਼ਿਆਦਾ ਟਾਈਮ ਨਹੀਂ ਹੁੰਦਾ। ਜਦੋਂ ਆਪਾਂ ਜਲਦੀ ਤੋਂ ਜਲਦੀ ਉਹਨਾਂ ਨੂੰ ਤਿਆਰ ਕਰਾ ਕਰਕੇ 10 ਦਿਨਾਂ ਦੇ ਵਿੱਚ ਉਹ ਪੇਪਰ ਦੇ ਦਿੰਦੇ ਹਾਂ, ਤੇ 10 ਕੁ ਦਿਨਾਂ ਦਾ ਬਸ ਉਹ 10-11 ਦਿਨਾਂ ਦੇ ਵਿੱਚ ਹੀ ਉਹ ਆਪਾਂ ਨੂੰ ਜਿਹੜਾ ਆਪਣਾ nulla osta ਉਹ ਦੇ ਦਿੰਦੇ ਆ। ਹਾਂਜੀ, ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਬਾਕੀ ਅਪੁਆਇੰਟਮੈਂਟਾਂ ਬਾਰੇ ਆਪਾਂ ਬਹੁਤ ਵੀਰਾਂ ਦੇ ਕਮੈਂਟ ਆਏ ਆ ਬਈ ਜਿਨ੍ਹਾਂ ਦੇ ਹੁਣ nulla osta ਨਿਕਲ ਚੁੱਕੇ ਆ, ਵੀ ਅਪੁਆਇੰਟਮੈਂਟਾਂ ਬਾਰੇ ਦੱਸੋ। ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ, ਕੱਲ੍ਹ ਸੀਗੀ ਆਪਣੇ ਕੋਲ ਅਪਡੇਟ ਬਈ ਕੱਲ੍ਹ ਕਹਿੰਦੇ ਸੀ ਹਜੇ ਸਲੋਟ ਬੰਦ ਆ, ਹੈ ਨਾ, ਵੀ ਨਹੀਂ ਮਿਲ ਰਹੀਆਂ, ਵੀ ਅਕਤੂਬਰ ਤੱਕ ਜਾ ਚੁੱਕੀਆਂ ਵਾ ਤੇ ਸਤੰਬਰ ਦੇ ਐਂਡ ਕੁ ਤੱਕ। ਤੇ ਅੱਗੇ ਹੁਣ ਵੇਖੋ ਪਤਾ ਲੱਗਿਆ, ਕੋਈ ਵੀ ਅਪਡੇਟ ਆਈ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਆਪਣੇ ਜਿਹੜੇ ਵੀਰ ਭੈਣਾਂ ਦੇ nulla osta ਨਿਕਲੇ ਆ ਤੇ ਉਹ ਤੁਸੀਂ ਇੰਨਾ ਟਾਈਮ ਨਾ ਪਾਇਆ ਕਰੋ। ਜਦੋਂ ਤੁਸੀਂ ਵੀ ਮਤਲਬ ਤੁਹਾਡਾ nulla osta ਨਿਕਲਿਆ ਹੁੰਦਾ, ਜੋ ਵੀ ਤੁਹਾਡੀ ਆਪਦੀ ਗੱਲਬਾਤ ਹੁੰਦੀ ਆ ਮਾਲਕ ਨਾਲ, ਰਿਸ਼ਤੇਦਾਰ ਨਾਲ, ਤੇ ਮਿਸਤਰੀ ਲੱਗੇ ਕਰਕੇ ਪਿੱਛੇ ਖੜਕਾ ਵਾਲਾ ਹੋਈ ਜਾਂਦਾ। ਤੇ ਉਹ ਤੁਸੀਂ ਆਪਦਾ nulla osta ਉਹ ਜਲਦੀ ਤੋਂ ਜਲਦੀ ਆਪਦਾ ਚੁੱਕ ਕੇ ਤੇ ਅਪੁਆਇੰਟਮੈਂਟ ਲੈ ਲਿਆ ਕਰੋ, ਕਿਉਂਕਿ ਜਦੋਂ ਤੁਹਾਨੂੰ ਪਤਾ ਹੀ ਹੈ ਨਾਲ ਦੀ ਨਾਲ ਕੰਮ ਲੇਟ ਹੋਈ ਜਾਂਦਾ, ਲੇਟ ਹੋਈ ਜਾਂਦਾ, ਅਪੁਆਇੰਟਮੈਂਟ ਵੀ ਲੇਟ ਮਿਲੂਗੀ। ਤੇ ਉਹਦੀ ਵਜ੍ਹਾ ਕਰਕੇ ਤੇ ਵੀ ਤੁਸੀਂ ਫਿਰ ਤੁਹਾਨੂੰ ਪਤਾ ਅੱਗੇ ਵਾਂਗੂ ਬਹੁਤ ਖੱਜਲ ਖੁਆਰੀਆਂ ਹੁੰਦੀਆਂ। ਕਈ ਵੀਰ ਭੈਣਾਂ ਦਾ ਜਿਹੜਾ ਟਾਈਮ nulla osta ਦਾ ਲੰਘ ਜਾਂਦਾ ਜਦੋਂ ਉਹਨਾਂ ਨੂੰ ਅਪੁਆਇੰਟਮੈਂਟਾਂ ਮਿਲਦੀਆਂ ਵਾ। ਠੀਕ ਹੈ ਜੀ, ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਮਿਲਾਂਗੇ ਆਪਾਂ ਅਗਲੀ ਵੀਡੀਓ 'ਚ ਲੈ ਕੇ ਕੋਈ ਨਵੀਂ ਜਾਣਕਾਰੀ, ਨਵੀਂ ਅਪਡੇਟ, ਹੋਰ ਤੁਹਾਡੇ ਕਮੈਂਟਾਂ ਦੇ ਆਨਸਰ। ਹੁਣ ਦਿਓ ਜੀ ਆਗਿਆ, ਸਤਿ ਸ਼੍ਰੀ ਅਕਾਲ।